ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ public Samana news ਤੇ ਤੁਹਾਡਾ ਸਾਰਿਆਂ ਦਾ public Samana news ਤੇ ਸਵਾਗਤ ਵੀ ਹੈ। ਜੇ ਗੱਲ ਕਰਾਂਗੇ ਸਮਾਣਾ ਦੇ ਵਿੱਚ ਲਗਾਤਾਰ ਜਿਹੜਾ ਹੈ ਦੁਕਾਨਦਾਰਾਂ ਵੱਲੋਂ ਨਜਾਇਜ਼ ਕਬਜ਼ੇ ਕੀਤੇ ਜਾਂਦੇ ਨੇ ਤੇ ਜਿਨ੍ਹਾਂ ਦੇ ਵੱਲੋਂ 2-3 ਦਿਨ ਪਹਿਲਾਂ ਨਗਰ ਕੌਂਸਲ ਦੇ ਵੱਲੋਂ ਅਨਾਊਂਸਮੈਂਟ ਵੀ ਕਰਵਾਈ ਗਈ ਸੀ ਤਾਂ ਕਿ ਸ਼ਹਿਰ ਦੇ ਵਿੱਚ ਜਿਹੜੇ ਤੁਸੀਂ ਨਜਾਇਜ਼ ਅਕਰੋਚਮੈਂਟਾਂ ਕੀਤੀਆਂ ਨੇ, ਉਹਨਾਂ ਨੂੰ ਜਿਹੜੀਆਂ ਆਪ ਹੀ ਢਵਾ ਦਿਓ, ਨਹੀਂ ਤਾਂ ਸਾਡੇ ਵੱਲੋਂ ਜਿਹੜਾ ਸਟੈਪ ਚੱਕਿਆ ਜਾਣਾ ਹੈ। ਉਸ ਮੁੱਦੇ ਨੂੰ ਲੈ ਕੇ ਡੀਸੀ ਸਾਹਿਬ ਦੇ ਜਿਹੜੇ ਹੁਕਮ ਆਏ ਸਨ ਤੇ ਇਹਨਾਂ ਵੱਲੋਂ ਅੱਜ ਜਿਹੜਾ ਨਜਾਇਜ਼ ਲੋਕਾਂ ਦੇ ਵੱਲੋਂ ਜਿਹੜਾ ਸਮਾਨ ਬਾਹਰ ਰੱਖਿਆ ਹੋਇਆ ਸੀ, ਉਹਨਾਂ ਦਾ ਜਿਹੜਾ ਸਮਾਨ ਹੈ ਜ਼ਬਤ ਕਰ ਲਿਆ ਗਿਆ ਹੈ। ਇਹਨਾਂ ਵੱਲੋਂ ਵਾਰ-ਵਾਰ ਜਿਹੜਾ ਹੈ ਨਗਰ ਕੌਂਸਲ ਦੇ ਮੁਲਾਜ਼ਮਾਂ ਤੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮਾਂ ਵੱਲੋਂ ਕਿਹਾ ਜਾਂਦਾ ਹੈ ਕਿ ਜਿਹੜਾ ਆਉਣ ਜਾਣ ਵਾਲੇ ਲੋਕ ਨੇ, ਉਹਨਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਪਰ ਇਹਨਾਂ ਦੁਕਾਨਦਾਰਾਂ ਦੇ ਵੱਲੋਂ ਜਿਹੜਾ ਹੈ ਸਮਾਣਾ ਨਗਰ ਕੌਂਸਲ ਤੇ ਟ੍ਰੈਫਿਕ ਪੁਲਿਸ ਦੀ ਜਿਹੜੀ ਗੱਲਬਾਤ ਨੂੰ ਢਿੱਲੀ ਸਮਝੀ ਜਾਂਦਾ ਹੈ। ਪਰ ਅੱਜ ਜਿਹੜਾ ਨਗਰ ਕੌਂਸਲ ਦੇ ਵੱਲੋਂ ਇੱਥੇ ਸਮਾਨ ਜ਼ਬਤ ਕਰਿਆ ਜਾਂਦਾ ਤਾਂ ਇੱਕੋ ਲਖਤ ਜਿਹੜਾ ਹਫੜਾ ਦਫੜੀ ਦਾ ਮਾਹੌਲ ਵੀ ਪੈਦਾ ਹੋ ਜਾਂਦਾ ਹੈ। ਕੁਝ ਦੁਕਾਨਦਾਰਾਂ ਦਾ ਜਦੋਂ ਸਮਾਨ ਚੱਕਿਆ ਜਾਂਦਾ ਤਾਂ ਸਮਾਣਾ ਨਗਰ ਕੌਂਸਲ ਦੇ ਮੁਲਾਜ਼ਮਾਂ ਦੇ ਨਾਲ ਗਰਮਾ ਗਰਮੀ ਵੀ ਹੁੰਦੀ ਹੈ, ਜਿਹੜੀਆਂ ਤੁਹਾਨੂੰ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਅੱਜ ਤਹਿਸੀਲ ਰੋਡ ਤੋਂ ਲੈ ਕੇ ਸਮਾਣਾ ਦੇ ਜਿਹੜੇ ਚੀਕਾ ਰੋਡ ਤੱਕ ਇਹ ਜਿਹੜਾ ਨਜਾਇਜ਼ ਜਿਹੜੇ ਲੋਕਾਂ ਦੇ ਵੱਲੋਂ ਸਮਾਨ ਰੱਖਿਆ ਹੋਇਆ ਸੀ, ਉਹਨਾਂ ਦਾ ਸਮਾਨ ਜਿਹੜਾ ਹੈ ਚੱਕ ਲਿਆ ਗਿਆ ਤੇ ਅੱਜ ਕੁਝ ਸਮਾਨ ਜਿਹੜਾ ਹੈ ਉਹਨਾਂ ਨੇ ਵਾਪਸ ਵੀ ਕਰ ਦਿੱਤਾ ਗਿਆ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.
मैंने कहा रोको, ऐसे कैसे उतार दोगे? मैंने रोका इसको कि रुक जा, रुक जा, रुक जा।
ਤੁਸੀਂ ਓਏ ਕਰਕੇ ਬੋਲਦੇ ਹੋ ਤੁਸੀਂ।
वो सुन ही नहीं रहा। वो सुन ही नहीं ना।
ਚੱਕਿਆ ਜਾ ਰਿਹਾ ਔਰ ਕਿਸ ਵਜ੍ਹਾ ਕਰਕੇ ਚੱਕਿਆ ਜਾ ਰਿਹਾ ਹੈ?
ਮਾਨਯੋਗ SDM ਸਾਹਿਬ ਦੇ ਹੁਕਮਾਂ ਅਨੁਸਾਰ ਅਤੇ EO ਸਾਹਿਬ ਦੇ ਹੁਕਮਾਂ ਅਨੁਸਾਰ ਅੱਜ ਅਸੀਂ ਟ੍ਰੈਫਿਕ ਪੁਲਿਸ ਨੂੰ ਨਾਲ ਲੈ ਕੇ ਜੋ ਵੀ ਦੁਕਾਨਾਂ ਦੇ ਬਾਹਰ ਸਮਾਨ ਪਿਆ ਜੀ, ਉਹ ਅਸੀਂ ਜ਼ਬਤ ਕਰ ਰਹੇ ਹਾਂ। ਤੇ ਇਹਨਾਂ ਨੂੰ ਪਹਿਲਾਂ ਅਸੀਂ ਸਾਰਿਆਂ ਨੂੰ ਪਹਿਲਾਂ ਮੁਨਿਆਦੀ ਕਰਵਾਈ ਸੀ ਵੀ ਆਪਣਾ ਆਪਣਾ ਸਮਾਨ ਆਪਣੀਆਂ ਦੁਕਾਨਾਂ ਦੇ ਅੰਦਰ ਰੱਖਿਆ ਜਾਵੇ ਤਾਂ ਕਿ ਲੋਕ ਪਰੇਸ਼ਾਨ ਨਾ ਹੋਣ। ਹੁਣ ਆਉਂਦੇ ਜਾਂਦੇ ਲੋਕ ਬੜੇ ਪਰੇਸ਼ਾਨ ਹੁੰਦੇ ਨੇ, ਇਸ ਕਰਕੇ ਸਾਨੂੰ ਇਹ ਸਮਾਨ ਜਿਹੜਾ ਜ਼ਬਤ ਕਰਨਾ ਪੈ ਰਿਹਾ।
ਸਰ, ਸਵਾਲ ਇੱਕ ਇਹ ਵੀ ਹੈ, ਤੁਸੀਂ ਅੱਜ ਸਮਾਨ ਚੱਕ ਲਿਆ, ਗੇੜਾ ਲਾ ਲਿਆ, 2 ਦਿਨ ਬਾਅਦ ਇਹੀ ਦੁਕਾਨਦਾਰ ਫਿਰ ਦੁਬਾਰਾ ਸਮਾਨ ਰੱਖ ਦਿੰਦੇ ਨੇ ਬਾਹਰ।
ਦੇਖੋ, ਅਸੀਂ ਦੁਕਾਨਦਾਰਾਂ ਨੂੰ ਇਹੀ ਅਪੀਲ ਕਰਦੇ ਹਾਂ ਵੀ ਆਪਣਾ ਸਮਾਨ ਹੈ ਜਿਹੜਾ ਉਹ ਦੁਕਾਨ ਦੇ ਅੰਦਰ ਹੀ ਰੱਖਿਆ ਜਾਵੇ। ਜੇਕਰ ਬਾਹਰ ਰੱਖਿਆ ਗਿਆ, ਫਿਰ ਅਸੀਂ ਇਹੀ ਮੁਹਿੰਮ ਚਲਾ ਕੇ ਅਸੀਂ ਇਸ ਤਰ੍ਹਾਂ ਹੀ ਕਾਰਵਾਈ ਕਰਦੇ ਰਹਾਂਗੇ।
ਸੇਵਕ ਜੀ, ਕੀ ਕਹੋਗੇ, ਅੱਜ ਤੁਸੀਂ ਸਮਾਣਾ ਸ਼ਹਿਰ ਦੇ ਵਿੱਚ ਨਗਰ ਕੌਂਸਲ ਦੇ ਸਹਿਯੋਗ ਨਾਲ ਸਮਾਨ ਚੱਕ ਰਹੇ ਹੋ?
ਅੱਜ ਤੁਹਾਨੂੰ ਅੱਗੇ ਇੰਸਪੈਕਟਰ ਸਾਹਿਬ ਨੇ ਦੱਸ ਹੀ ਦਿੱਤਾ ਹੈ ਜੀ ਵੀ ਮਾਨਯੋਗ SDM ਸਾਹਿਬ ਦੇ ਹੁਕਮਾਂ ਮੁਤਾਬਕ ਅੱਗੇ ਮੁਨਿਆਦੀ ਵੀ ਕਈ ਵਾਰੀ ਕਰਵਾ ਬੈਠੇ ਹਾਂ ਜੀ ਵੀ ਆਪਣਾ ਸਮਾਨ ਬਾਹਰ ਨਾ ਰੱਖੋ, ਤੁਹਾਡੇ ਸਾਹਮਣੇ ਜਾਮ ਲੱਗਦਾ ਹੈ। ਤੁਹਾਡੇ ਚੈਨਲ ਰਾਹੀਂ ਵੀ ਅਪੀਲ ਕਰ ਚੁੱਕੇ ਹਾਂ, ਫਿਰ ਦੁਬਾਰਾ ਅਪੀਲ ਕਰਦੇ ਹਾਂ ਜੀ ਵੀ ਆਪਣਾ ਸਮਾਨ ਅੰਦਰ ਰੱਖੋ ਤਾਂ ਕਿ ਕਿਸੇ ਨੂੰ ਦਿੱਕਤ ਨਾ ਆਏ ਰਾਹ ਆਉਂਦੇ ਜਾਂਦੇ ਨੂੰ, ਠੀਕ ਹੈ ਜੀ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜਿਹੜੇ ਤੁਹਾਡੇ ਗੇੜੇ ਤੋਂ ਬਾਅਦ ਫਿਰ ਦੁਬਾਰਾ ਸਮਾਨ ਬਾਹਰ ਰੱਖ ਲੈਂਦੇ ਨੇ?
ਦੁਬਾਰਾ ਰੱਖਣਗੇ ਫਿਰ ਸਰ, ਇਹ ਮੁਹਿੰਮ ਫਿਰ ਦੁਬਾਰਾ ਫਿਰ ਚੱਲੂਗਾ ਇਹੀ ਕੰਮ ਜੀ, ਠੀਕ ਹੈ ਨਾ ਜੀ। ਵੈਸੇ ਤਾਂ ਲੋਕ ਚਲੋ ਸਮਝਦਾਰ ਨੇ, ਮੰਨਣਗੇ ਜੀ।
ਠੀਕ ਹੈ।
ਦੇਖ ਸਕਦੇ ਹੋ, ਸਮਾਣਾ ਟ੍ਰੈਫਿਕ ਦੇ ਜਿਹੜੇ ਸੇਵਕ ਸਿੰਘ ਇੰਚਾਰਜ ਨੇ, ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ ਹੈ, ਜੇ ਤੁਸੀਂ ਦੁਬਾਰਾ ਸਮਾਨ ਬਾਹਰ ਰੱਖਦੇ ਹੋ, ਫਿਰ ਸਾਡਾ ਜਿਹੜਾ ਹੁਣ ਰੈਗੂਲਰ ਜਿਹੜਾ ਗੇੜਾ ਹੈ ਸਮਾਣਾ ਦੇ ਵਿੱਚ ਚੱਲਦਾ ਰਹਿਣਾ। ਇਹ ਨਾ ਹੋਵੇ ਕਿ ਤੁਹਾਡਾ ਜਿਹੜਾ ਸਮਾਨ ਹੈ ਵਾਰ-ਵਾਰ ਚੱਕਿਆ ਜਾਵੇ। ਅਸੀਂ ਵੀ ਲੋਕਾਂ ਨੂੰ ਅਪੀਲ ਕਰਾਂਗੇ, ਤੁਸੀਂ ਜਿਹੜਾ ਨਜਾਇਜ਼ ਕਬਜ਼ੇ ਕਰਦੇ ਹੋ, ਉਹਨਾਂ ਤੋਂ ਥੋੜਾ ਪਿੱਛੇ ਰਹੋ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.